ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਤੇ ਅੱਜ ਆਪਾਂ ਕਾਫੀ ਦਿਨਾਂ ਤੋਂ ਵੀਡੀਓ ਪਾਉਣ ਲੱਗੇ ਹਾਂ। ਪਹਿਲਾਂ ਕੋਈ ਐ ਨਾ ਠੰਡ ਸੀ ਤੇ ਕੋਈ ਸਮਝ ਨਹੀਂ ਲੱਗਦੀ ਸੀ, ਵੈਸੇ ਕੋਈ ਐਡੀ ਕਿਸੇ ਚੀਜ਼ ਦੀ ਲੋੜ ਵੀ ਨਹੀਂ ਸੀ, ਕਿਉਂਕਿ ਜਿਹੜੀ ਠੰਡ ਹੀ ਮੇਨ ਚੀਜ਼ ਹੁੰਦੀ ਹੈ ਕਣਕ ਵਾਸਤੇ ਤੇ ਉਹ ਬਹੁਤ ਵਧੀਆ ਪਈ ਜਾਂਦੀ ਹੈ। ਠੀਕ ਹੈ, ਕੁਛ ਨੁਕਸਾਨ ਵੀ ਹੈ, ਜਿਵੇਂ ਆਪਣੇ ਇਨਸਾਨਾਂ ਵਾਸਤੇ ਜ਼ਿਆਦਾ ਠੰਡ ਜਾਂ ਪਸ਼ੂਆਂ ਵਾਸਤੇ ਠੀਕ ਹੈ ਵੀ ਮਾੜੀ ਹੈ ਥੋੜ੍ਹੀ ਜਿਹੀ, ਤੇ ਪਰ ਕਣਕ ਵਾਸਤੇ ਬਹੁਤ ਵਧੀਆ ਚੀਜ਼ ਹੈ। ਤੇ ਅੱਜ ਆਪਾਂ ਗੱਲ ਕਰਨੀ ਆ ਵੀ ਆਪਾਂ ਕਣਕ 'ਤੇ ਕਿਹੜੀ ਸਪਰੇਅ ਕਰੀਏ ਤੇ ਜਿਹੜਾ ਵੀ ਇਹਦਾ ਪਕਾ ਵੀ ਬਦਾਮਾਂ ਵਰਗਾ ਹੋਵੇ ਤੇ ਝਾੜ ਵੀ ਵਧੀਆ ਹੋਵੇ। ਮੈਨੂੰ ਨਹੀਂ ਲੱਗਦਾ ਐਤਕੀ ਕੋਈ ਕਣਕ ਪਰਮਾਤਮਾ ਦੀ ਕਿਰਪਾ ਰਹੀ ਤਾਂ ਘੱਟ ਝੜੂਗੀ। ਹਾਂ, ਕੋਈ ਬਾਹਲੀਆਂ ਗੇਤੀਆਂ ਕਣਕਾਂ ਪਹਿਲਾਂ ਨਿਸਰ ਆਈਆਂ ਜਾਂ ਕੋਈ ਪਾਣੀ ਪੂਣੀ ਦੀ ਮਾਰ 'ਚ ਆ ਗਈਆਂ ਜਾਂ ਕੋਈ ਹੋਰ ਕੋਈ ਕਾਰਨ ਬਣ ਗਿਆ, ਉਹ ਗੱਲਾਂ ਵੱਖ ਹੈ। ਤੇ ਹੁਣ ਜਿਹੜਾ ਹੈਗਾ ਆਪਣਾ, ਇਹ ਤੋਂ ਪਹਿਲਾਂ ਆਪਾਂ ਵੇਖੋ ਰੇਹਾਂ ਪਾਈਆਂ, ਰੇਹਾਂ ਸਾਰਿਆਂ ਦੀਆਂ ਪੂਰੀਆਂ ਹੋ ਗਈਆਂ। ਜਿਹੜੀ ਕੋਈ ਕਿਸੇ ਨੇ ਮੈਗਨੀਜ਼ ਕਰਨੀ ਸੀ ਮੈਗਨੀਜ਼ ਕੀਤੀ, ਕਿਸੇ ਨੇ ਤੱਤਾਂ ਵਾਲੀ ਕਰਨੀ ਸੀ ਉਹ ਕੀਤੀ, ਤੇ ਕਿਸੇ ਨੇ ਜਿੰਕ ਕੀਤੀ ਜਾਂ ਕੁਛ ਵੀ ਕੀਤਾ। ਇਹ ਤੋਂ ਪਹਿਲਾਂ ਆਪਾਂ ਕਰੀਏ, ਆਪਾਂ ਆਪਣਾ ਹਿਸਾਬ ਕਿਤਾਬ ਹੁੰਦਾ ਵੀ ਆਪਾਂ ਰੇਹਾਂ ਪਾਈਏ ਤੇ ਆਪਾਂ ਜਿਹੜੀ ਕੋਈ ਸਪਰੇਅ ਕਰਨ ਵਾਲੀ ਜਾਂ ਗੁੱਲੀ ਡੰਡੇ ਕਰਨ ਵਾਲੀ ਹੈ ਜਾਂ ਕੋਈ ਬਾਥੂ ਵਾਲੀ ਹੈ ਉਹ ਕਰਤੀ ਵੀ ਹੁਣ ਆਪਣਾ ਕੰਮ ਪੂਰਾ। ਇਸ ਤੋਂ ਬਾਅਦ ਆਪਾਂ ਜਦੋਂ 60-65 ਦਿਨ ਤੋਂ ਉੱਤੇ ਹੋ ਗਈ ਕਣਕ, ਉਸ ਤੋਂ ਬਾਅਦ ਵੀ ਆਪਾਂ ਪਾਣੀ ਲਾਉਣੇ ਆ ਤੇ ਹੋਰ ਆਪਣਾ ਕੋਈ ਕੰਮ ਨਹੀਂ। ਜਾਂ ਆਪਣਾ ਕੰਮ ਹੋਊਗਾ ਜਦੋਂ ਆਪਾਂ ਕਣਕ ਨਿਸਰ ਆਈ ਤੇ ਜਾਂ ਨਿਸਰਨ ਦੇ ਨੇੜੇ ਆ, ਉਦੋਂ ਆਪਾਂ ਕੋਈ ਸਪਰੇਅ ਕਰੀਏ, ਫੰਗੀਸਾਈਡ ਕਰੀਏ, ਤੇਲੇ ਵਾਲੀ ਕਰੀਏ ਜਾਂ ਸੁੰਡੀ ਵਾਲੀ ਕਰੀਏ। ਬਹੁਤ ਭਰਾ ਸੁੰਡੀ ਵਾਲੀ ਸਪਰੇਅ ਨਹੀਂ ਕਰਦੇ ਤੇ ਬਹੁਤ ਕਰਦੇ ਆ, ਕੋਈ ਐਡਾ ਫਰਕ ਨਹੀਂ ਗਾ ਇਹਦਾ, ਨਾ ਤਾਂ ਕੋਈ ਕਰੀਦਾ ਜ਼ਿਆਦਾ ਫਾਇਦਾ ਤੇ ਨਾ ਕੋਈ ਨਾ ਕਰੀਦਾ ਨੁਕਸਾਨ ਹੈ। ਸੁੰਡੀ ਵਾਲੀ ਤਾਂ ਜਿਹੜੀ ਆਪਾਂ ਛਿੱਟਿਆਂ 'ਤੇ ਕਰਦੇ ਹਾਂ ਵੀ ਦਾਣਿਆਂ ਨੂੰ ਨਾ ਖਾਵੇ ਸੁੰਡੀ, ਉਹਦਾ ਆਪਣਾ ਤਜਰਬਾ, ਆਪਾਂ ਕਦੇ ਵੀ ਉਹ ਸੁੰਡੀ ਵਾਲੀ ਸਪਰੇਅ ਨਹੀਂ ਪਾਈ। ਤੇ ਇਸ ਕਰਕੇ ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਕਦੇ ਵੀ ਉਹ ਸੁੰਡੀ ਵਾਲੀ ਸਪਰੇਅ ਨਹੀਂ ਪਾਈ ਕਣਕ 'ਤੇ। ਤੇ ਬਾਕੀ ਜਿਹੜੀ ਗੱਲ ਆਪਾਂ ਅੱਜ ਕਰਨੀ ਆ ਉਹ ਹੈਗੀ ਆ ਬਈ ਜੇ ਆਪਾਂ ਵਧੀਆ ਝਾੜ ਲੈਣਾ, ਵਧੀਆ ਦਾਣੇ ਹੋਣ, ਤੇ ਐਤਕੀ ਕਿਰਪਾ ਹੋਈ ਹੈ ਠੰਡ ਦੀ ਤੇ ਕਣਕਾਂ ਬਹੁਤ ਵਧੀਆ। ਪਾਣੀ ਵੀ ਕਈਆਂ ਨੇ ਹਜੇ ਤੱਕ ਇੱਕ ਇੱਕ ਲਾਇਆ, ਦੂਜਾ ਪਾਣੀ ਨਹੀਂ ਲਾਇਆ। ਜੇ ਪਾਣੀ ਮੰਗਦੀ ਹੈ ਕਣਕ ਤਾਂ ਪਾਣੀ ਆਪਾਂ ਲਾਈਏ, ਕਿਉਂਕਿ ਉੱਤੋਂ ਪਾਲੇ ਨਾ ਹੁੰਦੀਆਂ ਜਾਂਦੀਆਂ, ਪੀਲੀਆਂ ਜਿਹੀਆਂ ਨੋਕਾਂ ਜਿਹੀਆਂ ਖੱਟੀਆਂ ਹੁੰਦੀਆਂ ਜਾਂਦੀਆਂ ਪੱਤੇ ਜੇ, ਤੇ ਉਹ ਜ਼ਿਆਦਾ ਠੰਡ ਨਾਲ ਹੀ ਹੈ, ਹੋਰ ਕੋਈ ਘਾਟ ਨਹੀਂ ਗੀ। ਤੇ ਬਾਕੀ ਜਦੋਂ ਧੁੱਪਾਂ ਲੱਗਣ ਲੱਗ ਗਈਆਂ ਤੁਸੀਂ ਵੇਖੋਗੇ ਕਣਕਾਂ ਦੇ ਰੰਗ, ਪਰਮਾਤਮਾ ਕਰੂਗਾ ਕਿਰਪਾ, ਆਟੋਮੈਟਿਕ ਹੀ ਕਣਕਾਂ ਨੇ ਫਸ ਜਾਣਾ। ਤੇ ਹੁਣ ਬਹੁਤ ਕਣਕਾਂ ਜਿਹੜੀਆਂ ਹੈਗੀਆਂ ਵੀ ਗੰਢ ਬਣਾਉਣ ਲੱਗ ਪਈਆਂ।
ਤੇ ਉਦੋਂ ਬਾਅਦ ਫਿਰ ਚੱਲ ਪੈਂਦਾ ਕੰਮ ਛਿੱਟਾ ਬਣਨ ਦਾ। ਤੇ ਜੇ ਇੱਥੇ ਆ ਕੇ ਆਪਾਂ ਕਿਹੜੀ ਸਪਰੇਅ ਕਰੀਏ ਵੀ ਆਪਣੇ ਕਣਕ ਦੇ ਦਾਣੇ ਵੀ ਪੂਰੇ ਮੋਟੇ ਹੋਣ ਤੇ ਝਾੜ ਵੀ ਵਧੀਆ ਰਵੇ, ਉਹਦੇ ਵਾਸਤੇ ਆਪਾਂ ਤੁਹਾਨੂੰ ਇੱਕ ਗੱਲ ਦੱਸਦੇ ਹਾਂ। ਤੇ ਜਿਹੜੀ ਸਪਰੇਅ ਹੈਗੀ ਹੈ, ਜੇ ਤਾਂ ਆਪਣੀ ਕਣਕ ਗੋਭ ਦੇ ਵਿੱਚ ਹੈ, ਨਿਸਰੀ ਨਹੀਂ, ਤੇ ਇੱਥੇ ਆ ਕੇ ਜਦੋਂ ਆਪਣੇ ਫਿਰ ਦਾਣਿਆਂ ਨੂੰ ਜਾਂ ਬੂਝੇ ਨੂੰ, ਜਿਹੜੇ ਬੂਟਾ ਹੁੰਦਾ ਉਹਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਆ, ਉਹ ਹੁੰਦੀ ਹੈ ਮੇਨ ਫਾਸਫੋਰਸ। ਤੇ ਫਾਸਫੋਰਸ ਆਪਾਂ ਨੂੰ ਕਿੱਥੋਂ ਮਿਲੂਗੀ? ਜਾਂ ਤਾਂ ਆਪਾਂ ਨੂੰ ਜਿਹੜੀ ਡਾਈ ਪਾਈ ਹੈ ਤੇ ਜਾਂ ਆਪਾਂ ਜੇ ਉੱਤੋਂ ਦੇਣੀ ਆ ਤਾਂ ਹੁਣ ਕਿਵੇਂ ਦਈਏ, ਕਾਹਦੀ ਸਪਰੇਅ ਕਰੀਏ? ਇਹਦੇ ਵਾਸਤੇ 05234, ਇਹਦੀ ਡੋਜ਼ 1 ਕਿਲੋ ਕਿੱਲੇ ਦੀ, ਆਪਾਂ ਇਹ ਸਪਰੇਅ ਕਰ ਸਕਦੇ ਹਾਂ। ਤੇ ਇਹ ਸਪਰੇਅ ਕਰਨਾ ਆਪਾਂ ਨੂੰ ਇਹਦੀ ਫਾਸਫੋਰਸ ਦੀ ਘਾਟ ਹੈ ਜਿਹੜੀ ਉਹ ਪੂਰੀ ਹੋ ਜੂਗੀ। ਤੇ ਬਾਕੀ 2 ਨੰਬਰ ਤੇ ਗੱਲ, ਹੁਣ ਥੱਲਿਓਂ ਪਾਈ ਡਾਈ ਨੇ ਕੰਮ ਨਹੀਂ ਕਰਨਾ ਜੇ ਆਪਾਂ ਥੱਲੇ ਪਾਵਾਂਗੇ ਤਾਂ। ਜਿਹੜੀ ਪੱਤਿਆਂ ਰਾਹੀਂ ਖੁਰਾਕ ਜਾਣੀ ਹੈ, ਉਹਨੂੰ ਇਹ ਛੇਤੀ ਲੈ ਲੈਂਦੀ ਹੈ ਫਸਲ। ਨੰਬਰ 2 ਤੇ ਜੇ ਆਪਣੀ ਕਣਕ ਕਿਤੇ ਨਿਸਰੀ ਹੈ ਤੇ ਉੱਥੇ ਆਪਾਂ ਕੀ ਕਰੀਏ? ਉਹ ਤੇ ਉੱਥੇ ਆਪਾਂ 0-0-50 ਤੇ ਬੋਰਨ ਆਪਾਂ ਕਿੰਨਾ ਪਾਉਣਾ? ਇਹਦਾ ਹੈਗਾ ਮਸਲਾ ਵੀ ਜੇ ਤੁਸੀਂ 100 ਲੀਟਰ ਪਾਣੀ ਲਾਉਣਾ, ਹਾਂ 100 ਲੀਟਰ ਪਾਣੀ ਲਾਉਣਾ ਤਾਂ 100 ਗ੍ਰਾਮ ਬੋਰਨ। ਇਹ ਆਪਾਂ ਪਾਣੀ ਘੱਟ ਨਹੀਂ ਲਾਉਣਾ। ਇਹ ਦੋ ਚੀਜ਼ਾਂ ਦੀ ਆਪਾਂ ਸਪਰੇਅ ਕਰ ਸਕਦੇ ਹਾਂ, ਜਿੱਥੇ ਨਿਸਰੀ ਕਣਕ ਤੇ ਜਿੱਥੇ ਨਹੀਂ ਨਿਸਰੀ ਉੱਥੇ ਆਪਾਂ 0-52-34 ਤੇ ਬੋਰਨ, ਇਹ ਦੋਵਾਂ ਦੀ ਸਪਰੇਅ ਕਰ ਸਕਦੇ ਹਾਂ। ਤੇ ਜੇ ਆਪਾਂ ਇਹ ਸਪਰੇਅ ਤੇ ਇਹਦੀ ਘਾਟ ਹੋਈ ਤਾਂ ਪੂਰੀ ਹੋ ਜਾਊਗੀ ਤੇ ਆਪਾਂ ਨੂੰ ਇਹਦੀ ਘਾਟ ਮਹਿਸੂਸ ਨਹੀਂ ਹੋਣੀ। ਫਿਰ ਆਪਾਂ ਨੂੰ ਕਈ ਵਾਰੀ ਐਂ ਹੁੰਦਾ ਜੇ ਆਪਾਂ ਉਹ ਸਪਰੇਅ ਕਰ ਦਿੰਦੇ ਤਾਂ ਖਣੀ ਵੀ ਬਾਹਲਾ ਵਧੀਆ ਝਾੜ ਬਣ ਜਾਂਦਾ। ਤੇ ਇਹ ਦੋ ਸਪਰੇਆਂ ਆਪਾਂ ਤੁਹਾਨੂੰ ਦੱਸੀਆਂ। ਇਹਦੀ ਸਪਰੇਅ ਕਰਨ ਦਾ ਹੁਣ ਪੂਰਾ ਟਾਈਮ ਹੈ, ਜਿਹੜੀਆਂ ਕਣਕਾਂ ਗੋਭ 'ਚ ਹੈ, ਯਾਨੀ ਕਿ ਛਿੱਟਾ ਬਣਨ ਲੱਗ ਪਿਆ ਜਿਨ੍ਹਾਂ ਦੇ, ਤੇ ਜਾਂ ਜਿਹੜੀਆਂ ਕਣਕਾਂ ਛਿੱਟੇ ਕੱਢ ਆਈਆਂ। ਬਹੁਤ ਹੀ ਕਣਕਾਂ ਛਿੱਟੇ ਵੀ ਕੱਢ ਆਈਆਂ ਤੇ ਅਜੇ ਤੱਕ ਬਹੁਤ ਕਣਕਾਂ ਗੋਭ 'ਚ ਵੀ ਹੋਣਗੀਆਂ, ਛਿੱਟਾ ਬਣਨ ਲੱਗਿਆ ਹੋਊਗਾ। ਤੇ ਇਹ ਜਿਹੜਾ ਟਾਈਮ ਹੁੰਦਾ, ਇਹ ਟਾਈਮ 'ਤੇ ਇਹ ਸਪਰੇਅ ਕਰਨ ਦੀ ਬਹੁਤ ਲੋੜ ਹੁੰਦੀ ਹੈ, ਕਿਉਂਕਿ ਆਪਾਂ ਜੇ ਡਾਈ ਜਿਹੜੀ ਥੱਲੇ ਆ ਉਹ ਆਪਾਂ 50 ਕਿੱਲੋ ਪਾਉਂਦੇ ਹਾਂ ਬਾਹਲੇ ਤਾਂ, ਤੇ ਕੁਛ ਕਿਸਾਨ ਹੈਗੇ ਜਿਹੜੇ 75 ਕਿੱਲੋ, 65 ਕਿੱਲੋ ਵੀ ਡਾਈ ਥੱਲੇ ਪਾਉਂਦੇ ਆ DAP। ਤੇ ਪੋਟਾਸ ਤਾਂ ਬਹੁਤ ਭਰਾ ਪਾਉਂਦੇ ਨਹੀਂ ਹੋਣੇ, ਤੇ ਕੋਈ ਜਿਹੜੇ ਪਾਉਂਦੇ ਆ ਉਹ ਤਾਂ ਉਹਨਾਂ ਨੂੰ ਤਾਂ ਪਤਾ ਉਹਦੀ ਕੰਮ ਦਾ। ਤੇ ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ।